ਸਤਿ ਸ੍ਰੀ ਅਕਾਲ ਮੇਰੇ ਸਾਰੇ ਕਿਸਾਨ ਵੀਰਾਂ ਨੂੰ। ਤੇ ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਤੋਂ ਬਣਾ ਰਹੇ ਹਾਂ, ਜਿੱਥੇ ਕਿ ਬਾਈ ਕੋਲੇ ਸੱਤ ਟੌਪ ਦੇ ਨਗੀਨੇ ਵਿਕਾਊ ਹੈ। ਸੱਤ ਐਚ ਐਫ ਦੀਆਂ ਵੱਛੀਆਂ ਵਿਕਾਊ ਮਿੱਤਰੋ। ਕੱਲੀ ਕੱਲੀ ਵੱਛੀ ਤੁਸੀਂ ਚੈੱਕ ਕਰ ਸਕਦੇ ਹੋ। ਕ ਵੱਛੀਆਂ ਦੀਆਂ ਫੇਸ ਕੁਆਲਟੀਆਂ ਪੂਰੀਆਂ ਚੰਗੀਆਂ ਕੱਲੀ ਕੱਲੀ ਵੱਛੀ ਦੀ, ਤੇ ਕੱਦ ਕਾਠ ਵੀ ਮਿੱਤਰੋ ਪੂਰਾ ਚੰਗਾ ਵੱਛੀਆਂ ਦਾ। ਝੋਲੀ ਝਾਲੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਚੰਗੀ ਹੈ ਸੱਤੇ ਵੱਛੀਆਂ ਦੀ। ਜੇ ਉਮਰ ਦੀ ਗੱਲ ਕਰੀਏ ਤਾਂ ਦੋਸਤੋ, ਉਮਰ ਅੱਠ ਮਹੀਨੇ ਕਿਸੇ ਦੀ, ਦਸ ਮਹੀਨੇ ਹੈ ਕਿਸੇ ਦੀ, ਬਾਰਾਂ ਮਹੀਨੇ ਹੈ, ਚੌਦਾਂ ਮਹੀਨਿਆਂ ਤੱਕ ਹੈ, ਕਿਸੇ ਦੀ ਨੌ ਮਹੀਨੇ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਬਾਈ ਹੁਣਾਂ ਦਾ ਰੇਟ ਵੀ ਬਹੁਤ ਜਾਇਜ਼ ਹੈ। ਬਾਈ ਹੁਣੀ ਕਹਿੰਦੇ ਕਿਸੇ ਪਸੰਦ ਆਉਂਦੀ ਹੈ ਤਾਂ ਮੌਕੇ 'ਤੇ ਆਪਾਂ ਫੋਨ 'ਤੇ ਰੇਟ ਕਰ ਲਾਂਗੇ, ਵੱਧ ਘੱਟ ਹੋ ਜੂਗੀ। ਪੂਰੇ ਸਿਰੇ ਦੀਆਂ ਵੱਛੀਆਂ ਮਿੱਤਰੋ, ਕਰ ਲਓ ਸੰਪਰਕ ਬਾਈ ਹੁਣਾਂ ਨਾਲ ਜਲਦੀ ਤੋਂ ਜਲਦੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਪਾਉਣੀ ਹੋਵੇ ਜਾਂ ਬਣੀ ਬਣਵਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਤਾਸੀ ਦੋ ਸੌ ਅੱਸੀ ਇਕਾਨਵੇਂ ਅੱਠ ਸੱਤਰ ਸਾਡਾ ਨੰਬਰ ਹੈ। ਧੰਨਵਾਦ ਦੋਸਤੋ।